ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਘੋੜਿਆਂ ਵਾਲੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ ਫੇਸਬੁੱਕ ਪੇਜ ਜਾਂ YouTube channel PENDU ZIMIDAAR ਦੇ ਰਾਹੀਂ ਜੁੜੇ ਹੋ ਦੋਸਤੋ। ਸੋ ਅੱਜ ਆਪਾਂ ਇੱਕ ਛੋਟੀ ਜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਅੱਜ ਸੰਧੂ ਸਟੱਡ ਫਾਰਮ ਪਿੰਡ ਡੋੜ ਬੈਠੇ ਹਾਂ ਆਪਾਂ। ਇੱਥੋਂ ਅਸੀਂ ਲੰਘੇ ਜਾ ਰਹੇ ਸੀ, ਅੱਗੇ ਅਸੀਂ ਕਿਤੇ ਫਰੀਦਕੋਟ ਵਾਲੀ ਸਾਈਡ ਸ਼ੂਟ ਕਰਕੇ ਆਏ ਸੀ ਤੇ ਮੈਂ ਰਸਤੇ 'ਚ ਸੋਚਿਆ, ਮੈਂ ਕਿਹਾ ਬਾਈ ਬਿੰਦਰ ਤੇ ਭਿੰਦਰ ਵਰਗਿਆਂ ਨੂੰ ਮਿਲ ਚੱਲਦੇ ਹਾਂ। ਤੇ ਸੋ ਜਿਵੇਂ ਆਪਾਂ ਨੂੰ ਪਤਾ ਵੀ ਮੀਟਿੰਗ ਸੀਜ਼ਨ ਚੱਲਦਾ ਹੁੰਦਾ ਘੋੜਿਆਂ ਦਾ ਤੇ ਘੋੜਿਆਂ ਕੋਲੇ ਘੋੜੀਆਂ ਆਉਂਦੀਆਂ ਰਹਿੰਦੀਆਂ ਨੇ, ਤੇ ਅੱਜ ਤੁਹਾਡੀ ਮੁਲਾਕਾਤ ਆਪਾਂ ਉਸ ਸਿਲਸਿਲੇ ਦੇ ਵਿੱਚ ਬਾਈ ਛਿੰਦੂ ਜੀ ਦੇ ਨਾਲ ਕਰਾਵਾਂਗੇ। ਤੇ ਇਧਰਲੇ ਪਾਸੇ ਬਾਈ ਪਿੰਦਰ ਜੀ ਬੈਠੇ ਆ, ਨਾਲ ਉਹਨਾਂ ਦੇ ਪਿੰਡ ਮਹਾਂਬੱਦਰ, ਇਹਨਾਂ ਦਾ ਮੁਕਤਸਰ ਏਰੀਏ ਦੇ ਵਿੱਚ ਪਿੰਡ ਮਹਾਂਬੱਦਰ ਪੈਂਦਾ। ਘੋੜਿਆਂ ਵਾਲੇ ਫੀਲਡ ਦੇ ਵਿੱਚ ਇਹ ਵੀ ਪੁਰਾਣੇ ਬੰਦੇ ਆ, ਇਹਨਾਂ ਦੇ ਫਾਰਮ ਦੇ ਉੱਤੇ ਜਾਂ ਕਹਿ ਲਓ ਪਿੱਛੇ ਪੁਰਾਣਾ ਤਜਰਬਾ ਇਹਨਾਂ ਨੂੰ, ਚੰਗੇ ਨਾਮੀ ਸਟੈਲੀਅਨ ਇਹਨਾਂ ਦੇ ਘਰੇ ਦੋ ਤਿੰਨ ਤਿਆਰ ਹੋਏ ਆ। ਉਹ ਕਿਹੜੇ ਹੋਏ ਆ ਉਹ ਬਾਈ ਜੀ ਤੋਂ ਆਪਾਂ ਛਿੰਦੂ ਜੀ ਤੋਂ ਪੁੱਛਾਂਗੇ। ਤੇ ਜਿਹੜਾ ਅੱਜ ਸਾਡਾ ਮਿਲਣ ਦਾ ਸਬੱਬ ਬਣਿਆ ਸੀ, ਬਾਈ ਜੀ ਹੁਣ ਇੱਥੇ ਨਾ ਘੋੜੀਆਂ ਮੇਟ ਕਰਾਉਣ ਵਾਸਤੇ ਆਏ ਸੀ ਤੇ ਹੋਰ ਭਰਾ ਇੱਥੇ ਅੰਮ੍ਰਿਤਸਰ ਏਰੀਏ ਦੇ ਆਏ ਵੇ ਸੀਗੇ, ਹੰਸ ਤੋਂ ਜਾਂ ਮਹਾਰਾਣੀ ਤੋਂ ਘੋੜੀਆਂ ਮੇਟ ਹੋਣ ਵਾਸਤੇ ਆਈਆਂ ਸੀ। ਸੋ ਬੈਠੇ ਸੀ, ਗੱਲਾਂ ਬਾਤਾਂ ਚੱਲ ਪਈਆਂ ਤੇ ਬਾਈ ਜੀ ਦਾ ਆਪਾਂ ਪਹਿਲਾਂ ਸਵਾਗਤ ਕਰਦੇ ਹਾਂ ਤੇ ਅੱਗੇ ਦੀ ਗੱਲਬਾਤ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਨੇ ਜਿਹੜੀ ਘੋੜੀ ਇੱਥੋਂ ਮੇਟ ਕਰਾਈ ਆ ਹੰਸ ਤੋਂ, ਉਹਦੇ ਮਗਰ ਪਹਿਲਾਂ ਬਸ਼ੇਰੀ ਆਈ ਆ ਤੇ ਘੋੜੀ ਹੁਣ ਦੁਬਾਰੇ ਰਿਪੀਟ ਹੋਈ ਆ। ਤੇ ਬਾਈ ਪਿੰਦਰ ਤੋਂ ਵੀ ਪੁੱਛਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਬੜੀ ਖੁਸ਼ੀ ਹੋਈ ਤੁਹਾਨੂੰ ਅੱਜ ਮਿਲ ਕੇ। ਬਾਈ ਛਿੰਦੂ ਜੀ ਵੱਡੇ ਭਰਾ ਹੋ ਤੁਸੀਂ ਸਾਡੇ, ਤੇ ਤੁਹਾਡਾ ਨਾਮ ਬਹੁਤ ਸੁਣਿਆ ਸੀਗਾ ਜੀ। ਜਿਵੇਂ ਮੈਨੂੰ ਪਤਾ ਲੱਗਿਆ ਵੀ ਜਿਹੜਾ ਸੱਬੇ ਰਾਊਕੇ ਵਾਲਾ ਘੋੜਾ ਵੱਜਦਾ ਜੀ, ਉਹ ਵੀ ਆਪਣੇ ਘਰੇ ਉਹਦਾ ਜਨਮ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਆਪਣਾ ਜਿਹੜਾ ਅਬੋਹਰ ਲਾਈਨ ਦਾ ਸ਼ੇਰੂ ਘੋੜਾ ਜੀ।
ਹਾਂਜੀ, ਬਿੱਲਿਆਂ ਨੂੰ ਦਿੱਤਾ ਜੀ ਦੋ ਹਜ਼ਾਰ ਇੱਕ ਚ ਜੀ।
ਠੀਕ ਹੈ ਜੀ,
ਹਾਂਜੀ, ਉਸ ਤੋਂ ਬਾਅਦ ਘੋੜੀ ਸੂਈ ਸੀ ਔਰ ਸੱਭਾ ਰੌਕੇ ਵਾਲੇ ਉਹਨੂੰ ਦਿੱਤਾ ਸੀਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਘੋੜੇ ਬਣੇ ਜੀ।
ਬਾਈ ਤੁਹਾਡਾ ਮੰਨ ਲਓ ਪਿਤਾ ਪੁਰਖੀ ਕਿੱਤਾ ਰਿਹਾ ਜੀ ਘੋੜਿਆਂ ਦਾ?
ਹਾਂਜੀ ਹਾਂਜੀ, ਪੁਰਾਣਾ ਜੀ।
ਠੀਕ ਹੈ ਜੀ। ਕਿੰਨੇ ਕੁ ਸਾਲ ਹੋ ਗਏ ਹੋਣੇ ਆ?
ਮਤਲਬ ਬਚਪਨ ਤੋਂ ਹੀ ਇੱਕ ਅੱਧੀ ਘੋੜੀ ਤਾਂ ਰੱਖਦੇ ਹੀ ਆਏ ਆ ਜੀ।
ਹਾਂਜੀ, ਠੀਕ ਹੈ ਜੀ। ਤੇ ਹੁਣ ਬਾਈ ਇਸ ਵਕਤ ਕਿੰਨੇ ਕੁ ਜਾਨਵਰ ਆ ਜੀ ਫਾਰਮ?
ਹੁਣ ਇੱਕ ਤਾਂ ਘੋੜਾ ਜੀ ਬਸ਼ੇਰਾ, ਮਤਲਬ ਲੀਲਾ ਚੰਬਾ ਬਹੁਤ ਚੰਗਾ, ਤੇ ਇੱਕ ਇਹ ਘੋੜੀ ਆਈ ਰੋਲੀ ਵਾਲੇ ਘੋੜੇ ਦੀ, ਪਹਿਲਾ ਸੂਆ ਸੂਈ ਆਈ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਈ ਕਿਆਂ ਨਾਲ ਬਿੰਦਰ ਕਿਆਂ ਨਾਲ ਪਿਆਰ ਸੀਗਾ, ਤੇ ਇਹਦੇ ਵੀ ਆਪਣੇ ਕੋਲੇ ਹੰਸ ਘੋੜਾ, ਤੇ ਇੱਕ ਇਹ ਮੇਰੇ ਚਾਚਾ ਜੀ ਦਾ ਬੇਟਾ ਜੀ, ਇਹਨਾਂ ਕੋਲੇ ਅਲੀ ਦਾ ਬੱਚਾ ਜੀ, ਉਹ ਵੀ ਘੋੜੀ ਇੱਥੋਂ ਹੀ ਮਿਲਾਈ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਸ਼ੇਰੀ ਬਹੁਤ ਚੰਗੀ ਆਈ ਹੈ ਜੀ। ਇੱਕ ਦੂਜੀ ਗੱਲ ਇਹ ਹੈ ਬਾਈ ਜੀ, ਮਤਲਬ ਘੋੜੇ ਘੋੜੀ ਨਾਲ ਨਹੀਂ ਹੁੰਦਾਗਾ, ਮਤਲਬ ਜ਼ਿਮੀਂਦਾਰ ਬੰਦੇ ਆ ਜੀ, ਫੀਸ ਤੇ ਬੜਾ ਡਿਪੈਂਡ ਕਰਦਾ ਜੀ।
ਹਾਂਜੀ, ਠੀਕ ਹੈ ਜੀ।
ਇੱਕ ਤਾਂ ਹੁਣ ਘੋੜੀ ਮਿਲਾਤੀ, ਅਗਲਾ ਹੁੰਦਾ ਸੱਤਰ ਹਜ਼ਾਰ ਜਾਂ ਅੱਸੀ ਹਜ਼ਾਰ ਲੈਣਾ, ਦੋ ਜੰਪ ਦੇ ਦਿਆਂਗੇ ਤੇ ਬਸ, ਬਹੁਤ ਔਖਾ ਹੋ ਜਾਂਦਾ।
ਹਾਂਜੀ
ਕਈ ਵਾਰੀ ਚਾਰ ਚਾਰ ਜੰਪ ਵੀ ਲੈ ਜਾਂਦੀਆਂ ਘੋੜੀਆਂ ਜੀ।
ਹਾਂਜੀ,
ਇਹ ਬਾਈ ਜੀ ਕਹਿਣ ਨਾਲ ਤਾਂ ਇਹੋ ਜਿਹਾ ਪਿਆਰ ਆਈ ਇਹਦੇ ਵੀ ਘੋੜੀ ਛੱਡ ਜੋ, ਜਿੱਦੇ ਚੈੱਕ ਹੋ ਗਈ ਉਹਦੇ ਲੈ ਜਾਓ, ਤੇ ਜੰਪ ਵਾਲੀ ਤਾਂ ਗੱਲ ਹੀ ਕੋਈ ਨਹੀਂ, ਇਹਨਾਂ ਨੇ ਕਿਸੇ ਨਾਲ ਵੀ ਨਹੀਂ ਕੀਤੀ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਆਪਦੇ ਏਰੀਏ 'ਚੋਂ ਦਸ ਪੰਦਰਾਂ ਘੋੜੀਆਂ, ਮੇਰਾ ਰਿਸ਼ਤੇਦਾਰ ਹੀ ਬੰਨ ਵਾਲੀ ਦਾ ਸਰੂਪ, ਛੇ ਸੱਤ ਘੋੜੀਆਂ ਉਹਦੀਆਂ ਸੂਈਆਂ, ਇੱਕ ਕਾਕੇ ਦੀ ਘੋੜੀ ਪਹਿਲਾਂ ਵੀ ਇੱਥੋਂ ਸੂਈ ਆ, ਹੁਣ ਵੀ ਪਿੰਡੋਂ ਵੀ ਘੋੜੀਆਂ ਘੱਲੀਆਂ ਜੀ।
ਠੀਕ ਹੈ ਜੀ। ਬਾਈ ਚਲੋ ਆਪਾਂ ਜਿਹੜੀ ਮੁੱਕਦੀ ਗੱਲ ਇਹ ਕਰ ਲਈਏ ਵੀ ਚਲੋ ਤੁਹਾਡੇ ਆਪਦੇ ਏਰੀਏ ਦੇ ਵਿੱਚ ਜਿਵੇਂ ਮੁਕਤਸਰ ਏਰੀਆ ਘੋੜਿਆਂ ਦਾ ਗੜ੍ਹ ਮੰਨਿਆ ਜਾਂਦਾ ਹਨਾ ਜੀ, ਬਹੁਤ ਚੰਗੇ ਚੰਗੇ ਸਾਰੇ ਭਰਾਵਾਂ ਕੋਲੇ ਘੋੜੇ ਬਹੁਤ ਜ਼ਿਆਦਾ ਚੰਗੇ ਆ ਜੀ। ਤੇ ਤੁਹਾਡਾ ਵਿਚਾਰ ਮੰਨ ਲਓ ਕਿਵੇਂ ਬਣਿਆ ਸੀ ਵੀ ਆਪਾਂ ਹੰਸ ਤੋਂ ਘੋੜੀ ਮੇਟ ਕਰਾਉਣੀ ਹੈ ਜਾਂ ਤੁਹਾਡਾ?
ਇਹ ਬਾਈ ਜੀ ਵਰਗਾ ਨਾ ਪਿਆਰਾ ਪੁਰਾਣਾ ਪਿਆਰ ਹੈ, ਇਹਨਾਂ ਰਾਜੂ ਘੋੜਾ ਲਿਆ ਸੀ ਖੂਨਣਾ ਤੋਂ, ਉਦੋਂ ਦਾ ਹੀ ਸਾਡਾ ਇਹਨਾਂ ਨਾਲ ਆਉਣੀ ਜਾਣੀ ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਪਹਿਲਾਂ ਇਹਦੇ ਬੱਚੇ ਬੁੱਚੇ ਦੇਖੇ ਹੋਣੇ ਹੰਸ ਦੇ ਜਿਹੜੇ ਆਏ ਸੀਗੇ?
ਹਾਂ, ਬੱਚੇ ਦੇਖੇ ਸੀ, ਆਉਂਦੇ ਹੀ ਰਹਿੰਦੇ ਬਾਈ ਪਰਮਿੰਦਰ ਕੋਲੇ, ਬਹਿਬਲ ਕੋਲੇ ਤੇ ਇਹਦੇ ਕੋਲੇ ਅਸੀਂ ਆਉਂਦੇ ਹੀ ਰਹਿੰਦੇ ਹਾਂ। ਵਕੀਲ ਸਾਹਿਬ ਹੁੰਦੇ ਹੀ ਨਾਲ ਬਾਈ ਪਿੰਦਰ ਵਕੀਲ ਸ਼ੇਰੇ ਵਾਲੇ, ਉਹਦੇ ਕੋਲੇ ਹੀ ਬਹੁਤ ਚੰਗੇ ਬਾਈ ਗੁਰਜੀਤ ਖੂਨਣ ਵਾਲਾ, ਉਹਨਾਂ ਕੋਲੇ ਮਾਰਵਾੜੀ ਘੋੜੇ ਆ ਜੀ, ਉਹਨਾਂ ਨਾਲ ਵੀ ਸਾਡਾ ਬਹੁਤ ਪਿਆਰ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਜਿਵੇਂ ਬੱਚੀ ਆਈ ਹੈ ਜੀ, ਦੇਖੋ ਹੱਲੇ ਕੁਛ ਦਿਨਾਂ ਦੀ ਹੋਈ ਆ ਘੋੜੀ, ਦੁਬਾਰੇ ਤੁਸੀਂ ਰਿਪੀਟ ਕਰਾਉਣ ਆਏ ਹੋ ਹੰਸ ਤੋਂ ਜੀ, ਤੇ ਤੁਹਾਨੂੰ ਦੇਖ ਕੇ ਕਿਵੇਂ ਲੱਗਿਆ ਬੱਚੀ ਦੇ ਵਿੱਚ ਕੀ ਕੁਆਲਿਟੀ ਗੱਲਬਾਤ ਤੁਹਾਨੂੰ ਲੱਗੀ ਜੀ ਆਪਾਂ ਦੇਖ?
ਬਾਈ ਜੀ ਇੱਕ ਬਰੀਕੀਆਂ ਬਹੁਤ ਆ ਜੀ, ਤੇ ਇੱਕ ਪਹਿਲਣ ਘੋੜੀ ਸੀ ਜਿਵੇਂ ਜੀ ਪਹਿਲਾ ਬੱਚਾ ਵੀ ਠੀਕ ਆ, ਮਤਲਬ ਮੇਰੇ ਤੋਂ ਜਾਣਕਾਰ ਬਹੁਤ ਹੋਣਗੇ, ਪਰ ਐਡਾ ਬੱਚਾ ਅੱਜ ਤੱਕ ਕਿਸੇ ਘੋੜੀ ਨੇ ਦਿੱਤਾ ਨਹੀਂ ਗਾ ਜੀ, ਕਿਸੇ ਗੱਲੋਂ ਵਸ਼ੀਰੀ ਨਹੀਂ ਜੀ ਖੁੰਝੀ, ਤੇ ਬਹੁਤ ਚੰਗੀ, ਸਾਨੂੰ ਤਾਂ ਜੀ ਬਹੁਤ ਚੰਗੀ ਲੱਗਦੀ ਆ।
ਠੀਕ ਹੈ ਜੀ। ਹਾਂਜੀ,
ਫਿਰ ਅੱਡੋ ਅੱਡ ਅਗਲੇ ਦਾ ਮਤਲਬ ਆਪਦੇ ਤੇ ਡਿਪੈਂਡ ਕਰਦਾ ਜੀ।
ਠੀਕ ਹੈ ਜੀ। ਤੇ ਮੰਨ ਲਓ ਤੁਸੀਂ ਸਾਈਜ਼ ਤੋਂ ਵੀ, ਬਿਊਟੀ ਵਾਲੇ ਪਾਸਿਓਂ ਵੀ, ਸਾਰੀਆਂ ਗੱਲਾਂ ਤੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ, ਕਿਸੇ ਸਾਰੀਆਂ ਹੀ, ਕਿਸੇ ਕਿਤੇ ਛਿਪਕਾ ਨਹੀਂ ਜੀ ਇੱਕ।
ਹਾਂਜੀ, ਬੱਚੀ ਬਾਕੀ ਬੇਦਾਗ ਆ ਜੀ, ਕੁੰਡੀ ਕਾਂਡੀ ਕੰਨਾਂ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਹੈ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਜੀ, ਬਹੁਤ ਬਰੀਕੀ ਬਹੁਤ ਆ ਜੀ।
ਠੀਕ ਹੈ ਜੀ। ਤੇ ਮੰਨ ਲਓ ਤਾਂ ਤੁਸੀਂ ਸੋਚਿਆ ਵੀ ਘੋੜੀ ਆਪਾਂ ਦੁਬਾਰੇ ਇਸੇ ਤੋਂ ਹੀ ਰਿਪੀਟ ਕਰਾਉਣੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਬਾਈ ਪਿੰਦਰ ਦੀਆਂ ਘੋੜੀਆਂ ਪਹਿਲਾਂ ਤੁਸੀਂ ਮੇਟ ਕਰਾ ਕੇ ਲਗੇ?
ਹਾਂਜੀ, ਇਹ ਇਹਨਾਂ ਕੋਲੇ ਬੱਚਾ ਜੀ ਚਾਰ ਮਹੀਨਿਆਂ ਦਾ ਹੋ ਗਿਆ ਤੇ ਅਠਵੰਜਾ ਇੰਚ ਹੋਇਆ ਪਿਆ ਜੀ, ਤੇ ਹੁਣ ਘੋੜੀ ਉਸੇ ਅੰਸ਼ ਤੋਂ ਗੱਭਣ ਆਈ ਹੁਣ ਦੂਰੀ ਯਾਰ, ਬਹੁਤ ਚੰਗੀ ਹੈ ਕਾਲੀ ਚੰਬੀ ਘੋੜੀ।
ਠੀਕ ਹੈ ਜੀ। ਠੀਕ ਹੈ ਜੀ ਬਾਈ। ਠੀਕ ਹੈ ਜੀ।
ਜਗਵੀਰਾ ਜੀ ਇਹਨਾਂ ਦਾ ਰਿਸ਼ਤੇਦਾਰ ਭਾਗਸਰ ਵਾਲਾ, ਉਹਨੇ ਲੈ ਕੇ ਦਿੱਤੀ ਸੀ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਬਾਈ ਤੁਹਾਡਾ, ਮਿਲ ਕੇ ਬਹੁਤ ਚੰਗਾ ਲੱਗਿਆ ਤੁਹਾਨੂੰ ਹਨਾ, ਨਾਂ ਬਹੁਤ ਸੁਣਿਆ ਸੀ ਤੁਹਾਡਾ ਤੇ ਅੱਜ ਮਿਲ ਲਏ, ਤੁਹਾਨੂੰ ਬਹੁਤ ਚੰਗਾ ਲੱਗਿਆ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।